ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਅੱਜ ਥੋੜ੍ਹਾ ਜਿਹਾ ਟੌਪਿਕ ਜਿਹੜਾ ਨਾ ਚੇਂਜ ਆ, ਫਿਟਨੈਸ ਸਿਲੇਬਸ ਤੋਂ ਥੋੜ੍ਹਾ ਜਿਹਾ ਅਸੀਂ ਬਾਹਰ ਜਾ ਰਹੇ ਹਾਂ, ਪਰ ਸੋਸ਼ਲ ਲਾਈਫ ਦੇ ਵਿੱਚ ਹੀ ਆ। ਤੇ ਥੋੜ੍ਹਾ ਕੁਛ ਦਿਨਾਂ ਤੋਂ ਮੈਂ ਮਹਿਸੂਸ ਕੀਤਾ ਵੀ ਅਸੀਂ ਨਾ ਬੜਾ ਸਮਾਜ 'ਚ ਦਾਅਵਾ ਕਰਦੇ ਹਾਂ ਵੀ ਅਸੀਂ ਬੇਈਮਾਨੀ ਨਹੀਂ ਕਰਦੇ ਕਿਸੇ ਨਾਲ, ਚੋਰੀ ਨਹੀਂ ਕਰਦੇ, ਠੱਗੀ ਨਹੀਂ ਕਰਦੇ। ਕਈ ਐਸੇ ਸਮਾਜ ਸੇਵਕ ਮੈਂ ਵੇਖੇ ਆਪਣੇ ਆਲੇ ਦੁਆਲੇ ਹੀ, ਆਪਣੇ ਆਸ-ਪਾਸ, ਆਪਣੇ ਮਿੱਤਰ ਕਹਿ ਲਓ, ਰਿਸ਼ਤੇਦਾਰ ਕਹਿ ਲਓ ਜਾਂ ਹੋਰ ਸੋਸ਼ਲ ਲਾਈਫ ਦੇ ਵਿੱਚ ਹੋਰ ਵੀ ਕਈ ਜਾਣੇ। ਪਰ ਠੀਕ ਹੈ, ਤੁਸੀਂ ਆਹ ਕੰਮ ਨਹੀਂ ਕਰਦੇ, ਪਰ ਮੈਂ ਇੱਕ ਬੜੀ ਹੀ ਗਿਰੀ ਹੋਈ ਸੋਚ ਵਾਲੇ ਬੰਦੇ ਵੇਖੇ ਆ ਕਿ ਜਿਹੜੇ ਨਾ ਕਿਸੇ ਦੇ ਘਰ ਦੀ ਗੱਲ ਜਿਹੜੀ ਕਿ ਲੁਕਾਉਣ ਵਾਲੀ ਹੁੰਦੀ ਆ, ਜੇ ਉਹ ਤੁਹਾਨੂੰ ਪਤਾ ਲੱਗ ਜੇ ਤੇ ਤੁਸੀਂ ਬੜਾ ਸਵਾਦ ਲੈ ਕੇ ਉਹਨੂੰ ਦੂਜਿਆਂ ਨੂੰ ਕਰਦੇ ਆ, ਸਵਾਦ ਲੈ ਲੈ ਕੇ ਅੱਗੇ ਦੱਸਦੇ ਆ, ਫਿਰ ਉਹਦੇ ਤੇ ਹੱਸਦੇ ਹੋ। ਚਾਹੇ ਉਹ ਕਿਸੇ ਦੀ ਧੀ ਭੈਣ ਦੀ ਗੱਲ ਹੋਵੇ, ਚਾਹੇ ਕਿਸੇ ਦੀ ਜਨਾਨੀ ਦੀ, ਚਾਹੇ ਕਿਸੇ ਦੇ ਪੁੱਤ ਦੀ, ਚਾਹੇ ਕਿਸੇ ਦੇ ਕੋਈ ਫਾਈਨੈਂਸ਼ੀਅਲ ਟੌਪਿਕ ਦੀ ਹੋਵੇ, ਕੁਛ ਹੋਵੇ, ਤੇ ਅਸੀਂ ਬੜਾ ਸਵਾਦ ਲੈ ਲੈ ਕੇ ਇੱਕ ਦੂਜੇ ਨੂੰ ਪਾਸ ਆਊਟ ਕਰਦੇ ਹਾਂ। ਤੇ ਦੋਸਤੋ, ਇਸ ਇਨਸਾਨ ਨੂੰ ਪਤਾ ਨਹੀਂ ਸਮਾਜ ਵਿੱਚ ਕੀ ਕਹਿੰਦੇ ਆ। ਮਤਲਬ ਮੇਰੇ ਹਿਸਾਬ ਨਾਲ ਤੇ ਵੀ ਆਹ ਸ਼ਬਦ ਲੁੱਚਾ ਸ਼ਬਦ ਕਹਿ ਲਓ ਜਾਂ ਮਤਲਬ ਕਿ ਸਮਾਜ 'ਚ ਰਹਿਣ ਲਾਇਕ ਬੰਦਾ ਨਾ ਹੋਵੇ, ਕੀ ਕਹਿ ਲਓ ਇਹਦਾ, ਕਮੈਂਟਸ ਤੁਸੀਂ ਆਪ ਦੱਸਿਓ ਵੀ ਇਹੋ ਜਿਹੇ ਬੰਦਿਆਂ ਨੂੰ ਕੀ ਕਹਿੰਦੇ ਆ। ਕਿਉਂਕਿ ਇੱਧਰ ਦੀ ਉੱਧਰ ਕਰਨ ਵਾਲਾ, ਚੁਗਲੀ ਵਾਲਾ ਵੀ ਕੁਛ ਹੋਰ ਹੁੰਦਾ ਵਾ, ਪਰ ਜਿਹੜੇ ਇਹੋ ਜਿਹੇ ਬੰਦੇ ਹੁੰਦੇ, ਇਹ ਕੀ ਹੁੰਦੇ ਆ? ਇਹ ਮੈਨੂੰ ਕਮੈਂਟ ਸੈਕਸ਼ਨ 'ਚ ਅੱਜ ਦੱਸਿਓ ਕੀ ਕਹਿੰਦੇ ਆ, ਕਿਉਂਕਿ ਮੈਂ ਤਾਂ ਇਹਨਾਂ ਲੋਕਾਂ ਦੇ ਵਿੱਚ ਰਹਿੰਦਾ ਤੇ ਮੈਂ ਮਹਿਸੂਸ ਕਰਦਾ ਵੀ ਕਦੀ ਵੀ ਕਿਸੇ ਦੇ ਪਰਿਵਾਰ ਦਾ, ਕਦੀ ਕਿਸੇ ਦੀ ਪਰਸਨਲ ਗੱਲਾਂ ਦਾ ਸਵਾਦ ਨਹੀਂ ਲੈਣਾ ਚਾਹੀਦਾ, ਕਿਉਂਕਿ ਅਸੀਂ ਜੇ ਅਗਰ ਕਿਸੇ ਦਾ ਸਵਾਦ ਲੈਂਦੇ ਹਾਂ ਤੇ ਅਸੀਂ ਵੀ ਪਰਮਾਤਮਾ ਕੋਲ ਡਰ ਕੇ ਰਹੀਏ ਤੇ ਰੱਬ ਨੇ ਫਿਰ ਦਿਨ ਸਾਨੂੰ ਵੀ ਉਹ ਦਿਖਾਉਣ ਵਾਸਤੇ ਤਿਆਰ ਹੀ ਬੈਠਾ। ਤੇ ਸਗੋਂ ਅਸੀਂ ਪਰਮਾਤਮਾ ਅੱਗੇ ਅਰਦਾਸ ਕਰੀਏ ਵੀ ਉਹ ਵੀ ਇਸ ਮੁਸੀਬਤ ਤੋਂ ਨਿਕਲੇ ਤੇ ਅਸੀਂ ਵੀ ਨਾ ਪਈਏ। ਤੇ ਬਾਕੀ ਤੁਹਾਡੀ ਆਪਣੀ ਮਰਜ਼ੀ ਆ, ਪਰ ਮੈਨੂੰ ਦੱਸਿਓ ਜ਼ਰੂਰ ਇਹੋ ਜਿਹੇ ਲੋਕਾਂ ਨੂੰ ਕੀ ਕਹਿੰਦੇ ਆ ਸਮਾਜ ਵਿੱਚ। ਬਾਕੀ ਸਤਿ ਸ਼੍ਰੀ ਅਕਾਲ ਜੀ, ਜੇ ਕੋਈ ਗੁਸਤਾਖੀ ਤੇ ਉਹਦੇ ਵਾਸਤੇ ਪਹਿਲੇ ਹੀ ਮਾਫੀ ਮੰਗ ਲੈਂਦੇ ਹਾਂ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।